ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਤਿੰਨ ਸਾਬਕਾ ਅਫਸਰਾਂ ਤੇ ਹਮਲਾ ਹੋਇਆ ਹੈ। ਸੂਤਰਾਂ ਮੁਤਾਬਕ ਮੁਲਜ਼ਮ ਸੰਦੀਪ ਸਿੰਘ ਸਾਬਕਾ ਡੀਐਸਪੀ ਗੁਰਬਚਨ ਸਿੰਘ ਸਣੇ ਤਿੰਨ ਨੂੰ ਗੰਭੀਰ ਜ਼ਖਮੀ ਕੀਤਾ ਹੈ। ਭਗੌੜੇ ਰਾਜਜੀਤ ਦਾ ਖਾਸ ਇੰਸਪੈਕਟਰ ਇੰਦਰਜੀਤ ਸਿੰਘ ਤੇ ਇੰਸਪੈਕਟਰ ਸੂਬਾ ਸਿੰਘ ਵੀ ਜ਼ਖਮੀਆਂ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ। ਜ਼ਖਮੀ ਹਾਲਤ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਵਿੱਚ ਇਹਨਾਂ ਨੂੰ ਭਰਤੀ ਕਰਵਾਇਆ ਗਿਆ ਹੈ। ਸੁਧੀਰ ਸੂਰੀ ਜੋ ਸ਼ਿਵ ਸੈਨਾ ਦੇ ਆਗੂ ਸਨ, ਉਹਨਾਂ ਦੇ ਕਤਲਕਾਂਡ ਮਾਮਲੇ ਦੇ ਵਿੱਚ ਹਵਾਲਾਤੀ ਸੰਦੀਪ ਸਿੰਘ ਸਨੀ ਦੇ ਵੱਲੋਂ ਇਹ ਹਮਲਾ ਕੀਤਾ ਦੱਸਿਆ ਜਾ ਰਿਹਾ ਹੈ ਕਿ ਸਨੀ ਦੇ ਵੱਲੋਂ ਰਾਡ ਦੇ ਨਾਲ ਇਹਨਾਂ ਸਾਬਕਾ ਅਧਿਕਾਰੀਆਂ ਤੇ ਹਮਲਾ ਕੀਤਾ ਗਿਆ ਹੈ। ਇਹ ਪੂਰਾ ਮਾਮਲਾ ਬੀਤੇ ਦਿਨ ਦਾ ਦੱਸਿਆ ਜਾ ਰਿਹਾ ਹੈ। ਕਰੀਬ ਦੁਪਹਿਰ 12 ਵਜੇ ਦਾ ਇਹ ਪੂਰਾ ਮਾਮਲਾ ਹੈ, ਪਰ ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਕਿਸੇ ਵੀ ਪਾਸੋਂ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ, ਪਰ ਗੁਰਸਿਮਰਨ ਸਿੰਘ ਮੰਡ ਦੇ ਵੱਲੋਂ ਇਸ ਹਮਲੇ ਤੋਂ ਬਾਅਦ ਵੱਡੇ ਸਵਾਲ ਚੁੱਕੇ ਗਏ ਨੇ। gursimran mand ਨੇ ਕਿਹਾ ਕਿ ਸੰਦੀਪ ਸਨੀ ਨੂੰ ਜੋ ਜੇਲ੍ਹ ਦੇ ਅੰਦਰ ਵਿੱਚ ਬੈਠ ਕੇ ਅਜਿਹੇ ਕਾਂਡ ਕਰ ਰਿਹਾ ਹੈ, ਇਸ ਨੂੰ ਵੀ ਅੰਮ੍ਰਿਤਪਾਲ ਸਿੰਘ ਵਾਂਗ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਵੇ। ਹੋਰ ਕੀ ਕੁਝ ਕਹਿਣਾ ਸੀ ਮੰਡ ਦਾ, ਤੁਸੀਂ ਵੀ ਸੁਣੋ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਹੁਣੇ ਹੁਣੇ ਨਿਊਜ਼ ਆ ਰਹੀ ਹੈ ਟੀਵੀ ਤੇ, ਸੋਸ਼ਲ ਮੀਡੀਆ ਤੇ, ਜਿਹੜਾ ਉਹ ਸਾਡੇ ਸ਼ਹੀਦ ਸੁਧੀਰ ਕੁਮਾਰ ਸੂਰੀ ਜੀ ਦੀ ਹੱਤਿਆ ਕਰਨ ਵਾਲਾ ਅੱਤਵਾਦੀ ਸੰਦੀਪ ਸਿੰਘ ਸੰਨੀ, ਜੋ ਕਿ ਪਟਿਆਲਾ ਜੇਲ੍ਹ ਵਿੱਚ ਬੰਦ ਆ। ਕਾਨੂੰਨ ਅਨੁਸਾਰ ਪੰਜਾਬ ਪੁਲਿਸ ਦੇ ਦੋ ਇੰਸਪੈਕਟਰ ਸਾਹਿਬ, ਇੱਕ ਡੀਐਸਪੀ ਸਾਹਿਬ, ਤਿੰਨ ਬੰਦ ਨੇ। ਉਹਨਾਂ ਤੇ ਸੰਦੀਪ ਸਿੰਘ ਸੰਨੀ ਅੱਤਵਾਦੀ ਨੇ ਹਮਲਾ ਕੀਤਾ ਵਾ। ਮੈਂ ਮਾਨਯੋਗ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਜੋ ਕਿ ਅੱਜ ਕੱਲ੍ਹ ਬਿਮਾਰ ਚੱਲਦੇ ਪਏ ਨੇ, ਉਹਨਾਂ ਤੋਂ ਜਾਂ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਜਾਂ ਗ੍ਰਹਿ ਸਕੱਤਰ ਸਾਹਿਬ ਨੂੰ ਪੰਜਾਬ ਦਿਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਵੀ ਜਿਹੜਾ ਇਹ ਹਮਲਾ ਹੋਇਆ, ਇਸ ਦੇ ਪਿੱਛੇ ਸਾਜ਼ਿਸ਼ ਕੀ ਹੈ, ਕੀ ਮਨੋਬਲ ਆ। ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, ਸੰਦੀਪ ਸਿੰਘ ਸੰਨੀ ਅੱਤਵਾਦੀ ਆ, ਉਸ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਵੇ। ਜਿਵੇਂ ਮੂਤਪਾਲ ਜਿਹੜਾ ਅੰਮ੍ਰਿਤਪਾਲ ਆ, ਉਹ ਬੈਠਾ ਉੱਥੇ, ਉਹਦੇ ਨਾਲ ਇਹਨੂੰ ਜੋੜਿਆ ਜਾਵੇ, ਕਿਉਂਕਿ ਇੱਥੇ ਜੇਲ੍ਹ ਵਿੱਚ ਅਨੁਸ਼ਾਸਨ ਭੰਗ ਕਰੂਗਾ। ਫਿਰ ਹਜੇ ਤਾਂ ਇਹ ਤਿੰਨ ਪੁਲਿਸ ਵਾਲਿਆਂ ਨੂੰ ਜ਼ਖਮੀ ਕੀਤਾ, ਅੱਗੇ ਪਤਾ ਨਹੀਂ ਕੀ ਕੀ ਕਰ ਸਕਦਾ, ਕਿਉਂਕਿ ਪਹਿਲਾਂ ਇਹਨੇ ਸਾਡੇ ਸ਼ਹੀਦ ਸੂਰੀ ਸਾਹਿਬ ਨੂੰ ਸ਼ਹੀਦ ਕੀਤਾ। ਕਿਵੇਂ ਤੁਹਾਡੇ ਸਾਹਮਣੇ ਹੌਲੀ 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 ਕਰਕੇ ਅੱਗੇ ਇਹਨੇ ਆਪਣੇ ਪਿਸਟਲ ਨਾਲ ਗੋਲੀਆਂ ਚਲਾਈਆਂ। ਤੇ ਮੈਂ ਇਹ ਕਹਿਣਾ ਚਾਹੁੰਦਾ ਤੇ ਜਿਹੜੇ ਡੀਆਈ ਸਾਹਿਬ ਨੇ, ਜੇਲ੍ਹਾਂ ਨੇ ਪਟਿਆਲੇ ਵਿਖੇ ਬੈਠਦੇ ਨੇ, ਉਹ ਆਪਣੇ ਮਾਨ ਸਨਮਾਨ ਦੇ ਵਿੱਚ ਹੀ ਲੱਗੇ ਹੋਏ ਨੇ। ਦਲਜੀਤ ਰਾਣਾ ਜੀ, ਮੈਂ ਕਹਿਣ ਤੋਂ, ਨਾਂ ਲੈਣ ਤੋਂ ਗੁਰੇਜ਼ ਨਹੀਂ ਕਰੂੰਗਾ, ਉਹ ਆਪਣੇ ਮਾਨ ਸਨਮਾਨ ਦੇ ਵਿੱਚ ਹੀ ਲੱਗੇ ਹੋਏ ਨੇ, ਕਿਉਂਕਿ ਧਿਆਨ ਨਹੀਂ ਦੇ ਰਹੇ ਉਹ। ਮੈਂ ਪੰਜਾਬ ਸਰਕਾਰ ਨੂੰ ਜੀ ਦਲਜੀਤ ਰਾਣਾ ਜੀ ਦੇ ਬਾਰੇ ਕਹਿਣਾ ਚਾਹੁੰਦਾ ਵਾਂ, ਇਹਨਾਂ ਨੂੰ ਇਹ ਤੋਂ ਬਦਲ ਦਿਓ, ਕਿਉਂਕਿ ਜਦੋਂ ਇਹ ਜੇਲ੍ਹਾਂ ਲਾਇਆ ਗਿਆ, ਇਹ ਉੱਥੇ ਆਪਣੇ ਹੀ ਲੋਕਾਂ ਨਾਲ ਮਾਨ ਸਨਮਾਨ ਕਰਾਈ ਜਾ ਰਹੇ ਨੇ। ਬਈ ਪਤਾ ਨਹੀਂ ਕਿੱਡਾ ਵੱਡਾ ਬੰਦਾ ਲਾਤਾ ਵੀ ਡੀਆਈਜੀ ਦਲਜੀਤ ਰਾਣਾ ਇਹਨੂੰ ਸਨਮਾਨਿਤ ਕੀਤਾ ਜੀ, ਕਦੇ ਉੱਥੇ ਜਾ ਰਿਹਾ, ਕਦੇ ਉੱਥੇ ਜਾ ਰਿਹਾ। ਕਿਉਂਕਿ ਇਹ ਗੱਲ ਮੈਂ ਸਨਮਾਨਿਤ ਕਰਨਾ ਠੀਕ ਆ, ਲੇਕਿਨ ਆਪਣੇ ਜੇਲ੍ਹਾਂ ਦੇ ਵੱਲ ਵੀ ਧਿਆਨ ਦਿਓ। ਲੇਕਿਨ ਤੁਸੀਂ ਲੋਕ ਆਪਣੇ ਸਨਮਾਨਾਂ ਦੇ ਵਿੱਚ ਹੀ ਬਿਜੀ ਹੋ, ਇਹ ਬਹੁਤ ਹੀ ਨਿੰਦਣਯੋਗ ਗੱਲ ਆ। ਸਾਡੀ ਪੰਜਾਬ ਪੁਲਿਸ ਦੇ ਤਿੰਨ ਇੰਸਪੈਕਟਰ, ਇਹ ਦੋ ਇੰਸਪੈਕਟਰ ਤੇ ਇੱਕ ਡੀਐਸਪੀ ਹਮਲਾ ਕਿਸ ਤਰ੍ਹਾਂ ਹੋ ਜਾਵੇ, ਜਦ ਤੁਹਾਨੂੰ ਪਤਾ ਵਾ ਕੋਰਟ ਨੇ, ਸੀਬੀਆਈ ਕੋਰਟ ਨੇ ਸਜ਼ਾ ਕੀਤੀ ਆ, ਉਹਨਾਂ ਨੂੰ ਇੱਕ ਸੁਰੱਖਿਅਤ ਜਗ੍ਹਾ ਤੇ ਰੱਖਣਾ ਚਾਹੀਦਾ ਸੀ, ਲੇਕਿਨ ਕਿਸੇ ਨੇ ਨਹੀਂ ਰੱਖਿਆ। ਇਹ ਬਹੁਤ ਹੀ ਇੱਕ ਜਾਂਚ ਦਾ ਵਿਸ਼ਾ ਵਾ, ਕਿਉਂਕਿ ਜਿਹੜਾ ਅੱਤਵਾਦੀ ਆ ਸੰਦੀਪ ਸਿੰਘ ਸੰਨੀ ਨੂੰ ਡਿਬਰੂਗੜ੍ਹ ਜੇਲ੍ਹ ਭੇਜੋ, ਕਿਉਂਕਿ ਉੱਥੇ ਹੋਰ ਵੀ ਜਿਹੜੇ ਕੋਈ ਹਵਾਲਾਤੀ ਨੇ ਜਾਂ ਕੈਦੀ ਨੇ, ਉਹਨਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਦੁਬਾਰਾ ਘਟਨਾ ਨਾ ਹੋਵੇ। ਕਿਉਂਕਿ ਅੱਜ ਇਹ ਸੁਰਖੀਆਂ ਬਣ ਗਈਆਂ ਟੀਵੀ ਦੀਆਂ ਬਈ ਸੰਦੀਪ ਸਿੰਘ ਸੰਨੀ ਅੱਤਵਾਦੀ ਨੇ ਸਾਡੇ ਪੁਲਿਸ ਇੰਸਪੈਕਟਰਾਂ ਤੇ ਡੀਐਸਪੀ ਸਾਹਿਬ ਤੇ ਹਮਲਾ ਕੀਤਾ। ਹੋਰ ਨਾ ਕਿਤੇ ਕੋਈ ਇਹਨੂੰ ਸੰਦੀਪ ਸਿੰਘ ਸੰਨੀ ਵਰਗੇ ਅੱਤਵਾਦੀ ਨੂੰ ਦੇਖ ਕੇ ਕੋਈ ਹੋਰ ਉੱਠ ਜੇ ਤੇ ਹੋਰ ਨੂੰ ਕਿਸੇ ਨੂੰ ਮਾਰੇ। ਚਲੋ ਸ਼ੁਕਰ ਆ ਜੇ ਤਾਂ ਹਮਲਾ ਕੀਤਾ, ਜਾਨ ਬਚ ਗਈ ਉਹਨਾਂ ਦੀ, ਲੇਕਿਨ ਇਹ ਕੋਈ ਜਾਨ ਜਾ ਵੀ ਸਕਦੀ ਸੀ, ਫਿਰ ਆਪਾਂ ਘਾਟਾ ਕਿਵੇਂ ਪੂਰਾ ਕਰਨਾ ਸੀ? ਇਹ ਬੜਾ ਕੰਮ ਗਲਤ ਹੋ ਜਾਣਾ ਸੀ। ਇਸ ਕਰਕੇ ਮੈਂ ਦੁਬਾਰਾ ਤੋਂ ਫੇਰ ਅਪੀਲ ਕਰੂੰਗਾ ਪੰਜਾਬ ਸਰਕਾਰ ਨੂੰ, ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਨੂੰ, ਵੀ ਜਿਹੜਾ ਅੱਤਵਾਦੀ ਸੰਦੀਪ ਸੰਨੀ ਆ ਉਸ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਵੇ, ਜਾਂ ਜਿੰਨੇ ਵੀ ਹੋਰ ਜਿਹੜੇ ਇਸ ਮਾਨਸਿਕ ਸਥਿਤੀ ਵਾਲੇ ਜਿਹੜੇ ਨੇ ਖਤਰਨਾਕ ਅਪਰਾਧੀ ਨੇ, ਉਹਨਾਂ ਨੂੰ ਸਾਰਿਆਂ ਨੂੰ ਡਿਬਰੂਗੜ੍ਹ ਭੇਜਿਆ ਜਾਵੇ। ਧੰਨਵਾਦ।